ਤਾਂ ਸ਼ੂਟ ਤੋਂ ਆਉਂਦੀ ਹੋਈ ਸੰਘਣੀ ਧੁੰਦ ਕਰਕੇ ਸੜਕੀ ਹਾਦਸੇ ਦਾ ਮਸ਼ਹੂਰ ਪੰਜਾਬੀ ਅਦਾਕਾਰਾ ਰਾਜ ਧਾਲੀਵਾਲ ਸ਼ਿਕਾਰ ਹੋਈ ਹੈ, ਤਾਂ ਜਿਸ ਦੀ ਗੱਡੀ ਚਕਨਾਚੂਰ ਹੋ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵਿਜ਼ਿਬਿਲਟੀ ਬਿਲਕੁਲ ਹੀ ਨਾ ਮਾਤਰ ਦੇ ਬਰਾਬਰ ਹੈ ਔਰ ਤਸਵੀਰਾਂ ਨੇ ਜਿਹੜੀਆਂ ਖੁਦ ਰਾਜ ਧਾਲੀਵਾਲ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ Instagram ਦੇ ਉੱਤੇ ਸਾਂਝੀਆਂ ਕੀਤੀਆਂ ਨੇ ਤੇ ਲਿਖਿਆ ਹੈ ਕਿ ਧੁੰਦ ਬਹੁਤ ਜ਼ਿਆਦਾ ਹੋਣ ਲੱਗ ਗਈ ਹੈ ਜੀ, ਸੋ ਇਸ ਕਰਕੇ ਜੇ ਕਿਤੇ ਜ਼ਰੂਰੀ ਜਾਣਾ ਹੈ ਤਾਂ ਤੁਸੀਂ ਤਾਂ ਹੀ ਜਾਓ, ਰਾਤ ਦਾ ਸਫ਼ਰ ਅਵੋਇਡ ਕਰਨਾ ਚਾਹੀਦਾ ਹੈ। ਸਾਡੀ ਮਜਬੂਰੀ ਸੀ ਕਿ ਸ਼ੂਟ ਤੋਂ ਆਉਣਾ ਸੀ ਕਿਉਂਕਿ ਨੈਕਸਟ ਡੇ ਵੀ ਸ਼ੂਟ ਸੀ, ਪਰ ਧੁੰਦ ਇੰਨੀ ਸੀ ਕਿ ਨੋ ਵਿਜ਼ਿਬਿਲਟੀ ਸੀ ਤੇ ਸਾਡੇ ਨਾਲ ਹਾਦਸਾ ਵਾਪਰ ਗਿਆ, ਬਟ ਵਾਹਿਗੁਰੂ ਜੀ ਦੀ ਮਿਹਰ ਹੋਈ ਕਿ ਬਚਾਅ ਹੋ ਗਿਆ। ਵਾਹਿਗੁਰੂ ਜੀ ਹਮੇਸ਼ਾ ਸਭ ਤੇ ਮਿਹਰ ਭਰਿਆ ਹੱਥ ਰੱਖਿਓ। ਤਾਂ ਦੱਸਦੇ ਕਿ ਰਾਜ ਧਾਲੀਵਾਲ ਨੇ Instagram ਦੇ ਉੱਤੇ ਕੈਪਸ਼ਨ ਦੇ ਵਿੱਚ ਲਿਖਿਆ ਹੈ ਕਿ ਭਾਵੇਂ ਉਹਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਸੀ, ਪਰ ਵਾਹਿਗੁਰੂ ਨੇ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਤੇ ਮਿਹਰ ਕੀਤੀ ਹੈ ਤੇ ਉਹਨਾਂ ਦਾ ਬਚਾਅ ਜਿਹੜਾ ਕਰਾ ਲਿਆ। ਤਾਂ ਦੱਸ ਦਈਏ ਕਿ ਆਪਣੇ ਸ਼ੂਟ ਤੋਂ ਦੇਰ ਰਾਤ ਰਾਜ ਧਾਲੀਵਾਲ ਵਾਪਸ ਆ ਰਹੀ ਸੀ ਕਿ ਰਸਤੇ ਦੇ ਵਿੱਚ ਹੀ ਧੁੰਦ ਇੰਨੀ ਕੁ ਜ਼ਿਆਦਾ ਸੰਘਣੀ ਸੀ ਕਿ ਉਸ ਦੀ ਗੱਡੀ ਹੈ ਜਿਹੜੀ ਉਹ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਤਾਂ ਸ਼ੂਟ ਤੋਂ ਆਉਂਦੀ ਹੋਈ ਸੰਘਣੀ ਧੁੰਦ ਕਰਕੇ ਸੜਕੀ ਹਾਦਸੇ ਦਾ ਉਸ ਦੀ ਗੱਡੀ ਸ਼ਿਕਾਰ ਹੋਈ ਹੈ, ਤਾਂ ਗੱਡੀ ਚਕਨਾਚੂਰ ਹੋਈ ਹੈ। ਖੁਦ ਉਹਨਾਂ ਨੇ ਤਸਵੀਰਾਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਾਂਝੀਆਂ ਕੀਤੀਆਂ ਨੇ ਤੇ ਉਹੀ ਤਸਵੀਰਾਂ ਅਸੀਂ ਤੁਹਾਡੇ ਤੱਕ ਦਿਖਾ ਰਹੇ ਹਾਂ ਕਿ ਕਿਵੇਂ ਧੁੰਦ ਹੈ ਜਿਹੜੀ ਅ, ਚਾਰੇ ਪਾਸੇ ਛਾਈ ਹੋਈ ਹੈ, ਸੜਕ ਹੈ ਜਿਹੜੀ ਧੁੰਦ ਨੇ ਆਪਣੇ ਨਾਲ ਢਕੀ ਹੋਈ ਹੈ ਔਰ ਵਿਜ਼ਿਬਿਲਟੀ ਹੈ ਜਿਹੜੀ ਬਿਲਕੁਲ ਹੀ ਨਾ ਮਾਤਰ ਦੇ ਬਰਾਬਰ ਹੈ। ਤਾਂ ਦੱਸ ਦਈਏ ਕਿ ਧੁੰਦ ਬਹੁਤ ਜ਼ਿਆਦਾ ਹੋਣ ਲੱਗੀ ਹੈ, ਅ, ਸੋ ਇਸ ਕਰਕੇ ਜੇ ਕਿਤੇ ਜ਼ਰੂਰੀ ਜਾਣਾ ਹੈ ਤਾਂ ਤੁਸੀਂ ਤਾਂ ਹੀ ਜਾਓ। ਰਾਜ ਧਾਲੀਵਾਲ ਨੇ ਵੀਡੀਓ ਸ਼ੇਅਰ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ ਕਿ ਉਹਨਾਂ ਦੀ ਮਜਬੂਰੀ ਸੀ ਕਿਉਂਕਿ ਉਹਨਾਂ ਨੇ ਸ਼ੂਟ ਤੋਂ ਵਾਪਸ ਆ ਰਹੇ ਸੀ ਔਰ ਅਗਲੀ ਸਵੇਰ ਫਿਰ ਉਹਨਾਂ ਨੇ ਸ਼ੂਟ ਤੇ ਜਾਣਾ ਸੀ, ਸੋ ਇਸੇ ਕਰਕੇ ਉਹ ਕਹਿ ਰਹੇ ਨੇ ਅ, ਕਿ ਜਿਹੜੇ ਵੀ ਉਹਨਾਂ ਦੀ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਤੱਕ ਵੀ ਉਹ ਵੀਡੀਓ ਪਹੁੰਚੀ ਹੈ, ਉਹ ਖਾਸ ਕਰਕੇ ਇਸ ਗੱਲ ਦਾ ਧਿਆਨ ਜ਼ਰੂਰ ਰੱਖ ਲੈਣ ਕਿ ਜੇਕਰ ਕਿਸੇ ਜ਼ਰੂਰੀ ਕੰਮ ਜਾਣਾ ਹੈ ਤਾਂ ਹੀ ਘਰ ਤੋਂ ਬਾਹਰ ਜਾਓ ਔਰ ਰਾਤ ਦਾ ਸਫ਼ਰ ਹੈ ਜਿਹੜਾ ਖਾਸ ਕਰਕੇ ਅਵੋਇਡ ਕਰਨਾ ਚਾਹੀਦਾ ਹੈ, ਕਿਉਂਕਿ ਸੰਘਣੀ ਧੁੰਦ ਹੈ ਜਿਹੜੀ ਹਰ ਸਾਲ ਆਪਣੇ ਨਾਲ ਕਿੰਨੇ ਹੀ ਲੋਕਾਂ ਨੂੰ ਲੈ ਜਾਂਦੀ ਹੈ। ਤਾਂ ਸ਼ੂਟ ਤੋਂ ਆਉਂਦੀ ਹੋਈ ਸੰਘਣੀ ਧੁੰਦ ਕਰਕੇ ਸੜਕੀ ਹਾਦਸੇ ਦਾ ਮਸ਼ਹੂਰ ਪੰਜਾਬੀ ਅਦਾਕਾਰਾ ਰਾਜ ਧਾਲੀਵਾਲ ਸ਼ਿਕਾਰ ਹੋਈ ਹੈ, ਤਾਂ ਜਿਸ ਦੀ ਗੱਡੀ ਚਕਨਾਚੂਰ ਹੋ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵਿਜ਼ਿਬਿਲਟੀ ਬਿਲਕੁਲ ਹੀ ਨਾ ਮਾਤਰ ਦੇ ਬਰਾਬਰ ਹੈ ਔਰ ਤਸਵੀਰਾਂ ਨੇ ਜਿਹੜੀਆਂ ਖੁਦ ਰਾਜ ਧਾਲੀਵਾਲ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ Instagram ਦੇ ਉੱਤੇ ਸਾਂਝੀਆਂ ਕੀਤੀਆਂ ਨੇ ਤੇ ਲਿਖਿਆ ਹੈ ਕਿ ਧੁੰਦ ਬਹੁਤ ਜ਼ਿਆਦਾ ਹੋਣ ਲੱਗ ਗਈ ਹੈ ਜੀ, ਸੋ ਇਸ ਕਰਕੇ ਜੇ ਕਿਤੇ ਜ਼ਰੂਰੀ ਜਾਣਾ ਹੈ ਤਾਂ ਤੁਸੀਂ ਤਾਂ ਹੀ ਜਾਓ, ਰਾਤ ਦਾ ਸਫ਼ਰ ਅਵੋਇਡ ਕਰਨਾ ਚਾਹੀਦਾ ਹੈ। ਸਾਡੀ ਮਜਬੂਰੀ ਸੀ ਕਿ ਸ਼ੂਟ ਤੋਂ ਆਉਣਾ ਸੀ, ਕਿਉਂਕਿ ਨੈਕਸਟ ਡੇ ਵੀ ਸ਼ੂਟ ਸੀ, ਪਰ ਧੁੰਦ ਇੰਨੀ ਸੀ ਕਿ ਨੋ ਵਿਜ਼ਿਬਿਲਟੀ ਸੀ ਤੇ ਸਾਡੇ ਨਾਲ ਹਾਦਸਾ ਵਾਪਰ ਗਿਆ, ਬਟ ਵਾਹਿਗੁਰੂ ਜੀ ਦੀ ਮਿਹਰ ਹੋਈ ਕਿ ਬਚਾਅ ਹੋ ਗਿਆ। ਵਾਹਿਗੁਰੂ ਜੀ ਹਮੇਸ਼ਾ ਸਭ ਤੇ ਮਿਹਰ ਭਰਿਆ ਹੱਥ ਰੱਖਿਓ। ਤਾਂ ਦੱਸਦੇ ਕਿ ਰਾਜ ਧਾਲੀਵਾਲ ਨੇ ਇੰਸਟਾਗ੍ਰਾਮ ਦੇ ਉੱਤੇ ਕੈਪਸ਼ਨ ਦੇ ਵਿੱਚ ਲਿਖਿਆ ਹੈ ਕਿ ਭਾਵੇਂ ਉਹਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਸੀ, ਪਰ ਵਾਹਿਗੁਰੂ ਨੇ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਤੇ ਮਿਹਰ ਕੀਤੀ ਹੈ ਤੇ ਉਹਨਾਂ ਦਾ ਬਚਾਅ ਜਿਹੜਾ ਕਰਾ ਲਿਆ। ਤਾਂ ਦੱਸ ਦਈਏ ਕਿ ਆਪਣੇ ਸ਼ੂਟ ਤੋਂ ਦੇਰ ਰਾਤ ਰਾਜ ਧਾਲੀਵਾਲ ਵਾਪਸ ਆ ਰਹੀ ਸੀ ਕਿ ਰਸਤੇ ਦੇ ਵਿੱਚ ਹੀ ਧੁੰਦ ਇੰਨੀ ਕੁ ਜ਼ਿਆਦਾ ਸੰਘਣੀ ਸੀ ਕਿ ਉਸ ਦੀ ਗੱਡੀ ਹੈ ਜਿਹੜੀ ਉਹ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਤਾਂ ਸ਼ੂਟ ਤੋਂ ਆਉਂਦੀ ਹੋਈ ਸੰਘਣੀ ਧੁੰਦ ਕਰਕੇ ਸੜਕੀ ਹਾਦਸੇ ਦਾ ਉਸ ਦੀ ਗੱਡੀ ਸ਼ਿਕਾਰ ਹੋਈ ਹੈ, ਤਾਂ ਗੱਡੀ ਚਕਨਾਚੂਰ ਹੋਈ ਹੈ। ਖੁਦ ਉਹਨਾਂ ਨੇ ਤਸਵੀਰਾਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਾਂਝੀਆਂ ਕੀਤੀਆਂ ਨੇ ਤੇ ਉਹੀ ਤਸਵੀਰਾਂ ਅਸੀਂ ਤੁਹਾਡੇ ਤੱਕ ਦਿਖਾ ਰਹੇ ਹਾਂ ਕਿ ਕਿਵੇਂ ਧੁੰਦ ਹੈ ਜਿਹੜੀ ਅ, ਚਾਰੇ ਪਾਸੇ ਛਾਈ ਹੋਈ ਹੈ, ਸੜਕ ਹੈ ਜਿਹੜੀ ਧੁੰਦ ਨੇ ਆਪਣੇ ਨਾਲ ਢਕੀ ਹੋਈ ਹੈ ਔਰ ਵਿਜ਼ਿਬਿਲਟੀ ਹੈ ਜਿਹੜੀ ਬਿਲਕੁਲ ਹੀ ਨਾ ਮਾਤਰ ਦੇ ਬਰਾਬਰ ਹੈ। ਤਾਂ ਦੱਸ ਦਈਏ ਕਿ ਧੁੰਦ ਬਹੁਤ ਜ਼ਿਆਦਾ ਹੋਣ ਲੱਗੀ ਹੈ, ਅ, ਸੋ ਇਸ ਕਰਕੇ ਜੇ ਕਿਤੇ ਜ਼ਰੂਰੀ ਜਾਣਾ ਹੈ ਤਾਂ ਤੁਸੀਂ ਤਾਂ ਹੀ ਜਾਓ। ਰਾਜ ਧਾਲੀਵਾਲ ਨੇ ਵੀਡੀਓ ਸ਼ੇਅਰ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ ਕਿ ਉਹਨਾਂ ਦੀ ਮਜਬੂਰੀ ਸੀ, ਕਿਉਂਕਿ ਉਹਨਾਂ ਨੇ ਸ਼ੂਟ ਤੋਂ ਵਾਪਸ ਆ ਰਹੇ ਸੀ ਔਰ ਅਗਲੀ ਸਵੇਰ ਫਿਰ ਉਹਨਾਂ ਨੇ ਸ਼ੂਟ ਤੇ ਜਾਣਾ ਸੀ। ਸੋ ਇਸੇ ਕਰਕੇ ਉਹ ਕਹਿ ਰਹੇ ਨੇ ਅ, ਕਿ ਜਿਹੜੇ ਵੀ ਉਹਨਾਂ ਦੀ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਤੱਕ ਵੀ ਉਹ ਵੀਡੀਓ ਪਹੁੰਚੀ ਹੈ, ਉਹ ਖਾਸ ਕਰਕੇ ਇਸ ਗੱਲ ਦਾ ਧਿਆਨ ਜ਼ਰੂਰ ਰੱਖ ਲੈਣ ਕਿ ਜੇਕਰ ਕਿਸੇ ਜ਼ਰੂਰੀ ਕੰਮ ਜਾਣਾ ਹੈ ਤਾਂ ਹੀ ਘਰ ਤੋਂ ਬਾਹਰ ਜਾਓ ਔਰ ਰਾਤ ਦਾ ਸਫ਼ਰ ਹੈ ਜਿਹੜਾ ਖਾਸ ਕਰਕੇ ਅਵੋਇਡ ਕਰਨਾ ਚਾਹੀਦਾ ਹੈ, ਕਿਉਂਕਿ ਸੰਘਣੀ ਧੁੰਦ ਹੈ ਜਿਹੜੀ ਹਰ ਸਾਲ ਆਪਣੇ ਨਾਲ ਕਿੰਨੇ ਹੀ ਲੋਕਾਂ ਨੂੰ ਲੈ ਜਾਂਦੀ ਹੈ।